ਦੇਖੋ ਜੀ ਮੇਰੇ ਕੀ ਦੇਖਣ ਤੁਹਾਡੇ ਬਾਤ ਰਹੇ ਅੰਪੀਰੇ ਆਪਣੀ ਕੋਟੇਗੀ ਦਾ ਕਹਿਣਾ ਹੈ ਕਿ ਅਸੀਂ بار بار ਇਹਨਾਂ ਨੂੰ ਵੈਸਟ ਕੀਤੀ ਹੈ ਪਿੱਛੇ ਨਹੀਂ ਹਟਦੇ ਹੋਣੇ ਮੈਨੂੰ ਕਹਿ ਰਹੇ ਆ ਕਿ ਸਾਨੂੰ ਥੋੜਾ ਸਮਾਂ ਦੇ ਦਿਓ ਤੁਹਾਡੇ ਮੀਤੀ ਉਰਾਈ ਮੈਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਇਹਨਾਂ ਨੂੰ ਟਾਈਮ ਦੇ ਰਹੇ ਹੱਟ ਕੇ ਕੈਂਡੀਟਾਂ ਤੇ ਟੈਕਨੋਲੋਜੀ ਅਗਲੀ ਕਾਰਵਾਈ ਕਰਾਈਏ ਇਹ ਪਿੱਛੇ ਕਰ ਲੈਣ ਨਹੀਂ ਤੇ ਫਿਰ ਸਾਡੇ ਨੂੰ ਬਦਲੋ ਮੈਂ ਕਹਾਂਗਾ ਕਿ ਬੜਾ ਹੈ ਆਪਣੇ ਹੱਥਾਂ ਤੋਂ ਬਾਹਰ ਹੋ ਕੇ ਇਹ ਜਿਹੜਾ ਲੋਕਾਂ ਦੇ ਲਈ ਕੰਮ ਕਰਵਾ ਰਹੇ ਨੇ

ਦੇਖੋ ਜੀ ਇਹ ਮੈਂ ਤੁਹਾਨੂੰ ਇਹ ਹੀ ਕਹਾਂਗਾ ਕਿ ਬਾਰ ਬਾਰ ਲੋਕਾਂ ਤੋਂ ਸਾਨੂੰ ਕੰਪਲੇਨ ਰਿਕੁਐਸਟ ਜਾਂ ਬਾਰ ਬਾਰ ਵਟਸਐਪ ਦੇ ਮਾਧਿਅਮ ਰਾਹੀਂ ਫੋਨ ਆ ਜਾਂਦੇ ਸੀ ਕਿ ਇਹ ਜਿਹੜੀ ਰੋੜ ਹੈ ਇੱਥੇ ਕਾਫੀ ਰੱਕ ਰਹਿੰਦਾ ਤੇ ਨਾਲ ਤੋਂ ਕੋਈ ਲੰਘ ਸਕਦਾ ਸਪੈਸ਼ਲੀ ਦੋ ਖੂਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਆ ਜਾਂ ਐਮਰਜੈਂਸੀ ਕੰਡੀਸ਼ਨ ਦਾ ਫੇਰ ਵੀ ਨਾ ਲੰਘ ਪਾਏ ਜਿਹੜੇ 15 20 ਮਿੰਟ ਅੱਥੇ ਖਰਾਬ ਹੋ ਜੇ ਉਹਨਾਂ ਦੀ ਜ਼ਿੰਦਗੀ ਚਲ ਜਾਂਦੀ ਹੈ ਹੁਣ ਦੇ ਦੇਖੀਏ ਤੇ ਤੁਸੀਂ ਦੇਖੋ ਹੋਏਗਾ ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ ਮਤਲਬ ਅੱਜ ਨਹੀਂ ਮੈਂ ਕਹਾਂਗਾ ਕਿ ਅੱਜ ਤੋਂ 5-7 ਸਾਲ ਦਾ ਇਹਨੇ ਆਪਣੀ ਜ਼ਿੰਮੇਵਾਰੀ ਬੰਦੇ ਸੀ ਕਿ ਸਾਰੇ ਸਾਡੇ ਆਪਣੇ ਸ਼ੌਪਕੀਪਰ ਵੀ ਜਾਂ ਕੰਮ ਕਰਨ ਵਾਲਿਆਂ ਦੀ ਕਿ ਅਸੀਂ ਨਜਾਇਜ਼ ਤੌਰ ਤੇ ਸੜਕ ਨਾ ਮਲੀ ਤੇ ਇਸ ਕਰਕੇ ਅੱਜ ਇਹ ਇਹੀ ਸਾਡੀ ਇਨਕ੍ਰੋਚਮੈਂਟ ਛਡਾਉਣ ਦੀ ਜਿਹੜੀ ਕਾਰਵਾਈ ਹੈ ਉਹ ਇਹੀ ਚੀਜ਼ ਨੂੰ ਲੈ ਕੇ ਆ ਕਿ ਪਬਲਿਕ ਕਨਵੀਨੀਅன்ஸ் ਦਿੱਤੀ ਜਾਏ ਤਾਂ ਕਿ ਆਵਾਜ਼ਾਈ ਲੋਕਾਂ ਦੀ ਕਿਸੇ ਤਰ੍ਹਾਂ ਦਾ ਵੀ ਕੋਈ ਟੀੜਤ ਜਾਂ ਕੋਈ ਆਮ ਲੋਕ ਆ ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਆ ਰਹੀ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਇੱਕ ਚੀਜ਼ ਬੜੀ ਜ਼ਰੂਰੀ ਹੈ ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਇਆ ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇੜੀਆਂ ਵੀ ਲੱਗੀਆਂ ਆਂ ਅਸੀਂ ਕਿਸੇ ਤਰ੍ਹਾਂ ਦੀ ਕਿ ਸਬਜ਼ੀ ਨੂੰ ਨਹੀਂ ਛੇੜਿਆ ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ ਹੁਣ ਇਹ ਤੁਸੀਂ ਦੇਖਿਆ ਹੋਵੇਗਾ ਪਿੱਛੇ ਅਸੀਂ ਜੇ ਟੀਨਾ ਜੇ ਕਿਨੇ ਸੜਕ ਤੇ ਪਾਈਆਂ ਉਹ ਜ਼ਰੂਰ ਲਾ ਦਿੱਤੀਆਂ ਬਟ ਕਿਸੇ ਦੀ ਰੇੜੀ ਗਰੀਦੀ ਲੱਗੀ ਉਹ ਨਹੀਂ ਛੇੜਿਆ ਬਟ ਮੈਂ ਤੁਹਾਡੇ ਮਾਦੀ ਮਰਾਹੀ ਰਿਕਵੈਸਟ ਵੀ ਕਰਦਾ ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਦਾ ਇਹ ਹੁੰਦੀ ਆਪਣੀ ਰੇੜੀ ਹੈ ਆਪਣੀ ਜਿੱਥੇ ਖੁੱਲੀ ਜਗ੍ਹਾ ਤੁਸੀਂ ਲਾ ਲਓ ਬਟ ਇਹ ਜਿਹੜਾ ਏਰੀਆ ਜਿੱਥੇ ਰਸ਼ ਅਨੰਦ ਤੇ ਆਵਾਜੇ ਲੋਕਾਂ ਦੀ ਬਹੁਤ ਹੈ ਇਹ ਮੇਨ ਜਿਹੜਾ ਅੰਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ ਉਹ ਰੋਡ ਹੈ ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕ੍ਰੋਚਮੈਂਟ ਜਿਹੜੀ ਆਪਣੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਮੇਰੀ ਪੂਰੀ ਆਪਣੀ ਯੂ ਕਲੱਬ ਮੇਰੀ ਟੀਮ ਸਾਰਾ ਪ੍ਰਸ਼ਾਸਨ ਇਹੀ ਚਾਹੁੰਦਾ ਲੋਕ ਚਾਹੁੰਦੇ ਆ ਤਾਂ ਕਿ ਜਿਹੜੀ ਆਵਾਜ਼ ਆਈ ਹੈ ਉਹ ਵਧੀਆ ਹੋ ਸਕੇ ਇਹਦੇ ਨਾਲ ਮੈਂ ਵੀ ਕਵਾਂਗਾ ਕਿ ਆਵਾਜ਼ ਹੀ ਵਧੀਆ ਰਹੇਗੀ ਅਸੀਂ ਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ ਇਥੋਂ ਦੇ ਆਮ ਜਿਹੜੇ ਸ਼ੋਪਕੀਪਰ ਦਾ ਉਹਨਾਂ ਨੂੰ ਵੀ ਫਾਇਦਾ ਹੋਏਗਾ ਕਿਉਂਕਿ ਬਿਊਟੀਫਾਈ ਏਰੀਆ ਹੋਣ ਦੇ ਨਾਲ ਜਿਹੜੀ ਗਾਕੀ ਹੈ ਉਹ ਵੀ ਵਧ ਚੰਗੀ ਸਰ ਕੋਈ ਅਲਟੀਮੇਸ਼ਨ ਦਿੱਤਾ ਕਿ ਪਹਿਲਾਂ ਇਹਨਾਂ ਨੂੰ ਜਿਸ ਦਾ ਤੋਂ ਪਹਿਲਾਂ ਦੇਖੋ ਜੀ ਮੈਨੂੰ ਇੱਥੇ ਆਇਆ ਜੇ ਮਹੀਨਾ ਹੋਇਆ ਹੈ ਮੈਨੂੰ ਤੇ ਮੈਂ ਇਹਦਾ ਜੰਪਲ ਕੋ ਦਸਪੁਰਦਾ ਮੈਂ ਜੋ ਅੱਥੇ ਜਮਿਆ ਪਹਿਲੇ ਅੱਥੇ ਲੰਗੇ ਆ ਜਦੋਂ ਮੈਂ ਆਪਣੀ ਸਕੂਟਰ ਮੋਟਰ ਚਾ ਚਲਾਣਾ ਸਿੱਖਿਆ ਮੈਂ ਇੱਥੇ ਰਾਸ਼ੀ ਵੇਖਿਆ ਉਸ ਤੋਂ ਬਾਅਦ ਮੇਰੇ ਸ਼ੁਰੂ ਤੋਂ ਮਨ ਚ ਸੀਗਾ ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ ਕਿਉਂਕਿ ਬਚਪਨ ਤੁਸੀਂ ਕਹਿੰਦੇ ਕਿ ਯਾਰ ਰੋਡ ਨਹੀਂ ਛੁੱਟੀ ਏ ਇਹ ੱਡੀ ਵੱਡੀ ਰੋਡ ਕਿੱਥੇ ਗਈ ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ ਚਾਹ ਜੀ ਤੋਂ ਅਸੀਂ ਸਾਰਾ ਡਾਟਾ ਘਟਾਇਆ ਦੇਖਿਆ ਕਿ ਇਹਦੇ ਨਾਲ ਉਹ ਤੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਦੇਖੀ ਦੇਖਿਆ ਹੋਵੇਗਾ ਕਿ ਸਬਜ਼ੀ ਵਾਲਿਆਂ ਨੇ ਕਿਹਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ ਹੈ ਮੈਂ ਇਹੀ ਹੁਣ ਤੱਕ ਕਹਿਣਾ ਹੈ ਕਿ ਅਸੀਂ ਇਹੋ ਜਿਹੇ ਕੰਮ ਨਾ ਕਰੀਏ ਅਸੀਂ ਰਲ ਮਿਲ ਕੇ ਚੱਲੀਏ ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਕਿ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕੇ ਪ੍ਰਸ਼ਾਸਨ ਵੀ ਵਧੀਆ ਕੰਮ ਕਰ ਰਿਹਾ ਸਾਡੇ ਜਿਹੜੇ ਨਿੱਜੀ ਸ਼ੌਕ ਹੀ ਪਰ ਉਹ ਵੀ ਜ਼ਿੰਮੇਵਾਰ ਹੈ ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ ਆਪਣੀ ਮਾਲਕੀ ਦੇ ਅੰਦਰ ਰੱਖਦੇ ਸਰਪੰਚਾ ਜਿਹੜਾ ਨਗਰ ਕੌਂਸਲ ਵੱਲੋਂ বারবার ਜਿਹੜੀ ਹੈ ਕਾਰਵਾਈ ਕੀਤੀ ਵੀ ਆ ਪਰ ਕਿਉਂਕਿ ਤਾਂ ਵੀ ਦੁਕਾਨਦਾਰ ਜਿਹੜੀ ਨਜ਼ਾਇਜ਼ਪੇ ਨਹੀਂ ਹਟਾਉਂਦੇ ਤੇ ਇਹਦਾ ਵਾਪਸ ਕੀ ਕਾਰਨ ਹੋਏਗੀ ਦੇਖੋ ਜੀ ਅੱਜ ਜਿਹੜੀ ਸਾਡੀ ਕਾਰਵਾਈ ਹੈ ਉਹ ਕਾਰਵਾਈ ਇਹ ਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜ਼ਾਈਂ ਸੂਤ ਦੇ ਸਕਣ ਇਸ ਤੋਂ ਬਾਅਦ ਕਈਆਂ ਤੇ ਇਹੋ ਜੇ ਪਰਮਾਨੈਂਟ ਸਟਰਕਚਰ ਵੀ ਬਣੇਦੇ ਆ ਜਿਹੜੀ ਇਨਕ੍ਰੋਸਮੈਂਟ ਦੇ ਸਾਡੀ ਸੜਕਾਂ ਦੇ ਉੱਪਰ ਹੈ ਮੈਂ ਹੁਣ ਇਹੀ ਕਹਿਣਾ ਚਾਹਾਂਗਾ ਇਸ ਤੋਂ ਬਾਅਦ ਸਾਰਿਆਂ ਨੂੰ ਮੈਂ ਤੁਹਾਡੇ ਸਾਹਮਣੇ ਮਾਈ ਇਹ ਬੇਨਤੀ ਕਰਦਾ ਹਾਂ ਕਿ ਇਮੀਡੀਏਟਲੀ ਤੁਸੀਂ ਆਪਣੀ ਇਨਕ੍ਰੋਸਮੈਂਟ ਹਟਾ ਲਓ ਨਹੀਂ ਤਾਂ ਅਸੀਂ ਕਾਰਵਾਈ ਫੇਰ ਅਰੰਭਾਂਗੇ ਫਿਰ ਜਿਹੜੀ ਕਾਰਵਾਈ ਹੈ ਫਿਰ ਅਸੀਂ ਜੇ ਕਿਸੇ ਨੇ ਹੁਣ ਅਜ ਬੇਨਤੀ ਨਾ ਸੁਣੀ ਆਪਣੀ ਜਿਹੜਾ ਸਬਜ਼ੀਆਂ ਫਰੂਟ ਜਾਂ ਕਿਸੇ ਦੀ ਛੋਡੇ ਦੀ ਰੇੜੀ ਹੈ ਹੋਰ ਤਰ੍ਹਾਂ ਦੀਆਂ ਰੇੜੀਆਂ ਜੇ ਨਾ ਹਟਾਈਆਂ ਫ Okay,